ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਜੀ ਆਪਾਂ ਆਪਣੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਆਪਾਂ ਵੈਸੇ ਤਾਂ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਲੱਗ ਹੀ ਗਿਆ ਹੋਣਾ ਕਿ ਆਪਾਂ ਕਾਹਦੇ ਰਿਲੇਟਡ ਵੀਡੀਓ ਬਣਾ ਰਹੇ ਹਾਂ, ਤੇ ਬਾਕੀ ਮੈਂ ਤੁਹਾਨੂੰ ਅੱਗੇ ਅੱਗੇ ਦੱਸਦੀ ਹਾਂ ਜੀ ਆਪਾਂ ਕੀ ਕੀ ਪਾਉਂਦੇ ਹਾਂ ਜੀ। ਆਪਾਂ ਲੱਗੇ ਹਾਂ ਜੀ ਅੱਜ, ਮੱਖੀਆਂ ਨੇ ਜਿਹੜੀਆਂ ਆਪਣੀਆਂ, ਗਰਮੀ ਬਹੁਤ ਜ਼ਿਆਦਾ ਹੋ ਗਈ ਆ ਤੇ ਇਹ ਹਾਂ ਹੁਣ ਤੁਹਾਨੂੰ ਪਤਾ ਕਿ ਠੰਡੇ ਥਾਂ ਦੇ ਨੂੰ ਭੱਜਦੀਆਂ ਨੇ, ਅੰਦਰ ਬਹੁਤ ਜ਼ਿਆਦਾ ਮੱਖੀਆਂ ਹੋ ਜਾਂਦੀਆਂ ਨੇ, ਜਿਵੇਂ ਕੂਲਰ ਵਗੈਰਾ ਚੱਲਦਾ ਆ ਜਾਂ ਫਿਰ ਕਹਿ ਸਕਦੇ ਆ ਵੀ ਕੋਈ ਵੀ ਹੈ ਨਾ ਮਿੱਠੇ ਵਾਲੀ ਚੀਜ਼ ਆ ਬੱਚਿਆਂ ਤੋਂ ਡੁੱਲ ਗਈ ਹੈ ਨਾ, ਤਾਂ ਉੱਥੇ ਕੀ ਆ, ਉੱਥੇ ਨਾ ਮੱਖੀਆਂ ਬਹੁਤ ਜ਼ਿਆਦਾ ਆ ਜਾਂਦੀਆਂ ਨੇ। ਹਾਂਜੀ, ਆਪਾਂ ਇੱਥੇ ਕੀ ਕਰਨਾ, ਇੱਥੇ ਆਪਾਂ ਮੁਸ਼ਕ ਸੌਰੀ ਫਰਨੈਲ ਦੀਆਂ ਗੋਲੀਆਂ ਲਈਆਂ ਨੇ। ਤੁਸੀਂ ਖੁੱਲੀਆਂ ਵੀ ਮਿਲ ਜਾਂਦੀਆਂ, ਖੁੱਲੀਆਂ ਵੀ ਲੈ ਸਕਦੇ। ਵੈਸੇ ਮੇਰੇ ਕੋਲ ਆ ਫਰਨੈਲ ਦੀਆਂ ਗੋਲੀਆਂ ਜਿਹੜੀਆਂ ਨੇ, ਕਹਿ ਸਕਦੇ ਹੋ ਕਿ ਪੈਕਟ ਦੇ ਵਿੱਚ ਸੀਗੀਆਂ, ਤੇ ਇੱਥੇ ਆਪਾਂ ਤਿੰਨ ਫਰਨੈਲ ਦੀਆਂ ਗੋਲੀਆਂ ਲੈ ਲਈਆਂ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਕੁੱਟ ਲੈਣਾ। ਕੁੱਟ ਕੇ ਆਪਾਂ ਹਨਾ ਇਹਦਾ ਬਿਲਕੁਲ ਹੀ ਚੂਰਾ ਬਣਾ ਲੈਣਾ। ਵੈਸੇ ਨਾ ਹੁਣ ਫਰਨੈਲ ਦੀਆਂ ਗੋਲੀਆਂ ਦੀ ਖੁਸ਼ਬੂ ਬਹੁਤ ਸੋਹਣੀ ਲੱਗਦੀ ਹੈ ਮੈਨੂੰ ਤਾਂ, ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਕਿਹਨੂੰ ਕਿਹਨੂੰ ਫਰਨੈਲ ਦੀਆਂ ਗੋਲੀਆਂ ਦੀ ਖੁਸ਼ਬੂ ਆ ਜਿਹੜੀ ਵਧੀਆ ਲੱਗਦੀ ਆ। ਹਾਂਜੀ, ਅੱਗੇ ਅੱਗੇ ਪ੍ਰੋਸੀਜਰ ਦੇਖਿਓ, ਪ੍ਰੋਸੈਸ ਦੇਖਿਓ ਆਪਣਾ ਹਨਾ, ਬਹੁਤ ਹੀ ਜ਼ਿਆਦਾ ਵਧੀਆ ਚੰਗੀ ਉਹ ਹੋਊਗਾ, ਰਿਜ਼ਲਟ ਮਿਲੂਗਾ। ਤੁਸੀਂ ਵੀ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਲਓ ਜੀ, ਆਪਾਂ ਜਿਹੜੇ ਫਰਨੈਲ ਦੀਆਂ ਗੋਲੀਆਂ ਨੇ ਇਹ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲੈ ਕੁੱਟ ਲਿਆ ਤੇ ਆਪਾਂ ਆਪਣੀ ਕੌਲੀ ਦੇ ਵਿੱਚ ਉਹਨੂੰ ਪਾ ਲੈਣਾ। ਹਾਂਜੀ, ਇਸ ਤੋਂ ਬਾਅਦ ਵਿੱਚ ਜੀ ਆਪਾਂ ਕੀ ਕਰਨਾ ਆ, ਤੇ ਇੱਥੇ ਮੈਂ ਪਾਣੀ ਗਰਮ ਧਰਿਆ ਹੋਇਆ, ਇਹਦੇ ਵਿੱਚ ਆਪਾਂ ਫਰਨੈਲ ਦੀਆਂ ਗੋਲੀਆਂ ਪਾ ਦੇਣੀਆਂ ਨੇ। ਜੀ ਆਪਾਂ ਵੈਸੇ ਫਿਲਹਾਲ ਥੋੜਾ ਜਿਹਾ ਬਣਾ ਰਹੇ ਹਾਂ, ਤੇ ਜੇਕਰ ਤੁਹਾਨੂੰ ਫਾਇਦਾ ਲੱਗਿਆ ਤਾਂ ਤੁਸੀਂ ਵੱਧ ਵੀ ਬਣਾ ਸਕਦੇ ਹੋ, ਤੇ ਵੈਸੇ ਤੁਸੀਂ ਥੋੜਾ ਜਿਹਾ ਪਹਿਲਾਂ ਬਣਾ ਕੇ ਜਿਹੜਾ ਯੂਜ਼ ਕਰਕੇ ਦੇਖਿਓ, ਵੈਸੇ ਤਾਂ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਵਾ ਇਹ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਉਬਾਲੀ ਦਵਾ ਲੈਣੀ ਆ, ਤੇ ਫਿਰ ਮੈਂ ਤੁਹਾਨੂੰ ਅੱਗੇ ਦਾ ਦੱਸਦੀ ਹਾਂ ਕਿ ਇਹਦੇ ਵਿੱਚ ਆਪਾਂ ਕੀ ਕੁਝ ਪਾਉਣਾ ਆ। ਹਾਂਜੀ, ਲਓ ਜੀ, ਪਾਣੀ ਆ ਜਿਹੜਾ ਆਪਣਾ ਉਹ ਰਿੱਝਣ ਲੱਗ ਗਿਆ ਚੰਗੀ ਤਰ੍ਹਾਂ, ਤੇ ਤੁਸੀਂ ਦੇਖ ਸਕਦੇ ਹੋ ਨਾ ਪਿਗ ਸਾਰੀਆਂ ਹੀ ਖੁਰ ਗਈਆਂ ਉਹ, ਇੱਦਾਂ ਲੱਗਦਾ ਜਿਵੇਂ ਕਿ ਉੱਤੇ ਨਾ ਘਿਓ ਨਹੀਂ ਤਰਦਾ ਹੁੰਦਾ ਹੈਗਾ, ਉੱਦਾਂ ਦਾ ਹੋ ਗਿਆ ਇਹ। ਤੇ ਤੁਸੀਂ ਹੁਣ ਗੈਸ ਬੰਦ ਕਰ ਦੇਣਾ ਵਾ। ਇਹਨੂੰ ਆਪਾਂ ਬਿਲਕੁਲ ਪਹਿਲਾਂ ਠੰਡਾ ਕਰ ਲਈਏ ਤੇ ਫਿਰ ਇਹਦੇ ਵਿੱਚ ਅੱਗੇ ਆਪਾਂ ਕੀ ਕੁਛ ਪਾਵਾਂਗੇ ਤੇ ਤੁਸੀਂ ਉਹ ਵੀ ਜ਼ਰੂਰ ਦੇਖਿਓ।
ਹਾਂਜੀ, ਦੇਖ ਸਕਦੇ ਹੋ ਕਿ ਪਾਣੀ ਆਪਣਾ ਹੈ ਨਾ ਠੰਡਾ ਹੋ ਚੁੱਕਿਆ ਤੇ ਜਿਹੜਾ ਹੈ ਨਾ ਅਸਰ ਸੀਗਾ ਫਰਨੈਲ ਦੀਆਂ ਗੋਲੀਆਂ ਦਾ, ਉਹ ਪਾਣੀ ਦੇ ਵਿੱਚ ਆ ਗਿਆ ਵਾ। ਤੇ ਤੁਸੀਂ ਹੁਣ ਕੀ ਕਰਨਾ ਵਾ, ਇਹਨੂੰ ਜਾਂ ਤਾਂ ਪੁਣ ਲੈਣਾ ਜਾਂ ਤੁਸੀਂ ਨਿਤਾਰ ਕੇ ਜੇ ਕਹਿ ਸਕਦੇ ਹਾਂ ਕਿ ਹੈ ਨਾ ਇਹਨੂੰ ਇੱਕ ਆਪਾਂ ਪਾਉਣਾ ਹੈ ਜੀ ਬੋਤਲ ਦੇ ਵਿੱਚ, ਜਿਹੜੀ ਆਪਣੀ ਪੰਪ ਵਾਲਾ ਪੰਪ ਵਾਲੀ ਬੋਤਲ ਹੁੰਦੀ ਆ, ਤੁਸੀਂ ਉਹਦੇ ਵਿੱਚ ਇਹਨੂੰ ਪਾ ਲੈਣਾ ਵਾ। ਤੇ ਉਸ ਤੋਂ ਪਹਿਲਾਂ ਮੈਂ ਇਹਦੇ ਵਿੱਚ ਆਪਾਂ ਕੀ ਕੁਛ ਪਾਉਣਾ, ਮੈਂ ਤੁਹਾਨੂੰ ਉਹ ਵੀ ਦੱਸਦੀ ਹਾਂ। ਇਸ ਤੋਂ ਪਹਿਲਾਂ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਅੱਧਾ ਚਮਚ ਨਮਕ ਦਾ। ਹਾਂਜੀ, ਨੂਣ ਆਪਣੇ ਕਿਉਂਕਿ ਤੁਹਾਨੂੰ ਪਤਾ ਹੈ ਕਿ ਘਰ ਦੇ ਵਿੱਚ ਹਮੇਸ਼ਾ ਹੁੰਦਾ ਹੀ ਆ। ਤੇ ਉਸ ਤੋਂ ਬਾਅਦ ਵਿੱਚ ਆਪਾਂ ਪਾਵਾਂਗੇ ਜੀ ਵਾਈਟ ਵਿਨੇਗਰ। ਦੇਖੋ, ਆਪਾਂ ਇਹ ਵੀ ਬਸ ਥੋੜ੍ਹਾ ਜਿਹਾ ਹੀ ਲੈਣਾ, ਯਾਨੀ ਕਿ ਚਮ ਬਸ ਇੰਨਾ ਕੁ। ਤੇ ਤੁਸੀਂ ਇਹਨੂੰ ਬਸ ਕਹਿ ਸਕਦੇ ਹੋ ਕਿ ਹੈ ਨਾ ਤੁਸੀਂ ਇਹਦੇ ਨਾਲ ਕੀ ਫਰ ਪੋਚਾ ਵੀ ਲਾ ਸਕਦੇ ਹੋ, ਜਿਵੇਂ ਕਿ ਆਪਾਂ ਬਾਲਟੀ ਦੇ ਵਿੱਚ ਪਾਣੀ ਵਗੈਰਾ ਪਾਉਂਦੇ ਹਾਂ ਪੋਚਾ ਲਾਉਣ ਵਾਸਤੇ, ਤੇ ਤੁਸੀਂ ਉਹਦੇ ਵਿੱਚ ਬਸ ਇੱਕ ਜਾਂ ਦੋ ਢੱਕਣ ਇਹਨੂੰ ਇਹਦੇ ਪਾ ਕੇ ਤੇ ਤੁਸੀਂ ਯੂਜ਼ ਕਰ ਸਕਦੇ ਹੋ। ਜੇਕਰ ਜਿਵੇਂ ਹੁਣ ਛਿੜਕਾਅ ਕਰਨਾ ਵਾ, ਕਹਿ ਸਕਦੇ ਹਾਂ ਕਿ ਆਪਾਂ ਆਪਣੇ ਪਸ਼ੂਆਂ ਦੇ ਵਿੱਚ ਛਿੜਕਾਅ ਕਰਨਾ, ਤਾਂ ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਆਪਾਂ ਇਹਨੂੰ ਬੋਤਲ ਵਗੈਰਾ ਦੇ ਵਿੱਚ ਵੀ ਪਾ ਸਕਦੇ ਹਾਂ। ਇੱਕ ਮਿੰਟ ਰੁਕ ਜਾਓ। ਹਾਂਜੀ, ਬਸ ਇਹਦੇ ਵਿੱਚ ਆਪਣੇ ਨਾ ਆਹ ਨਹੀਂ ਆਉਣੀ ਚਾਹੀਦੀਆਂ ਹੈਗੀਆਂ ਫਰਨੈਲ ਦੀਆਂ ਗੋਲੀਆਂ ਜੀਆਂ। ਬਾਕੀ ਤੁਸੀਂ ਰਿਜ਼ਲਟ ਦੇਖਿਓ, ਇਹਦੇ ਨਾਲ ਬਹੁਤ ਜ਼ਿਆਦਾ ਵਧੀਆ ਆਉਂਦਾ ਵਾ, ਤੇ ਤੁਸੀਂ ਯੂਜ਼ ਕਰਕੇ ਦੇਖਿਓ ਮੇਰੇ ਕਹਿਣ ਤੇ ਇੱਕ ਵਾਰੀ। ਮੱਖੀਆਂ ਮੱਛਰ ਭੱਜ ਜਾਂਦੇ ਆ ਇਹਦੇ ਨਾਲ, ਖੜਦੇ ਨਹੀਂ ਹੈਗੇ। ਤੇ ਮੈਂ ਤੁਹਾਨੂੰ ਹੁਣ ਯੂਜ਼ ਵੀ ਕਰਕੇ ਦਿਖਾਉਂਦੀ ਹਾਂ, ਇੱਕ ਮਿੰਟ। ਹਾਂਜੀ, ਮੈਂ ਅੱਜ ਇੱਧਰ ਧੋਤਾ ਸੀਗਾ ਸਾਰਾ ਆਪਣਾ ਜਿਹੜਾ ਲੌਬੀ ਆ, ਤੇ ਇੱਥੇ ਨਾ ਦੁਬਾਰਾ ਫਿਰ ਜਾਂਦੀ ਸਾਡੇ ਉੱਪਰੋਂ ਹਜੇ ਮਤਲਬ ਕਿ ਤਿਆਰੀ ਕਰਨ ਤੋਂ ਰਹਿੰਦੀ ਹੈ ਚੁਬਾਰੇ ਦੀ, ਤੇ ਉਹਦੇ ਕਰਕੇ ਨਾ ਉੱਪਰ ਹਜੇ ਲੱਗਿਆ ਨਹੀਂ ਸੀ। ਦੇਖੋ ਇੱਧਰ ਮੱਖੀਆਂ ਮੱਛਰ ਠੰਡੇ ਜਗ੍ਹਾ 'ਤੇ ਨੂੰ ਭੱਜਦੀਆਂ ਨੇ। ਤੇ ਹੁਣ ਆਪਾਂ ਕੀ ਕਰਨਾ ਜੀ, ਇੱਥੇ ਇਹਨਾਂ ਦਾ ਛਿੜਕਾਅ ਕਰਕੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਆਹ ਦੇਖ ਸਕਦੇ ਤੁਸੀਂ, ਇਹਨਾਂ ਨੇ ਹੁਣ ਟਿਕਣਾ ਨਹੀਂ ਗਾ ਇੱਥੇ, ਇਹਨਾਂ ਨੇ ਭੱਜ ਜਾਣਾ। ਆਹ ਦੇਖੋ, ਜਿੱਥੇ ਜਿੱਥੇ ਵੀ ਜਾਂਦੀ ਉਹ ਹੁੰਦਾ, ਉੱਥੋਂ ਉੱਥੋਂ ਭੱਜ ਜਾ ਰਹੀਆਂ ਨੇ ਇਹ। ਆਹ ਦੇਖੋ, ਇਹਦਾ ਬਹੁਤ ਹੀ ਵਧੀਆ ਰਿਜ਼ਲਟ ਆ, ਤੁਸੀਂ ਵੀ ਆਪਦੇ ਘਰੇ ਟਰਾਈ ਕਰਕੇ ਦੇਖੋ। ਆ ਦੇਖੋ, ਮੈਂ ਹੁਣ ਇੱਥੇ ਤੇ ਛਿੜਕਾਅ ਕੀਤਾ ਵਾ, ਜਿੱਥੇ ਜਿੱਥੇ ਜਾਂਦੀ ਛਿੜਕਾਅ ਹੋ ਗਿਆ ਇਹਦਾ, ਉੱਥੇ ਉੱਥੇ ਇਹਨਾਂ ਨੇ ਟਿਕਣਾ ਨਹੀਂ ਹੈਗਾ।
ਆ ਦੇਖਿਓ, ਬਹੁਤ ਹੀ ਵਧੀਆ ਇਹਦਾ ਰਿਜ਼ਲਟ ਆ। ਤੇ ਬਾਕੀ ਜੇਕਰ ਤੁਹਾਨੂੰ ਹੈ ਨਾ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ। ਆ ਦੇਖੋ ਤੁਸੀਂ, ਮੱਖੀਆਂ ਮੱਛਰ ਸਾਰੇ ਭੱਜ ਗਏ। ਕੋਈ ਕੋਈ ਦਿਖਦੀ ਹੈ ਜਾਂਦੀ, ਬੈਠ ਜਾਂਦੀਆਂ ਨੇ ਤੇ ਦੁਬਾਰਾ ਫਿਰ ਉੱਠ ਕੇ ਜਦੀ ਭੱਜ ਜਾਂਦੀਆਂ ਨੇ। ਹਾਂਜੀ, ਬਾਏ ਬਾਏ, ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਜੇਕਰ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਜਿਹੜੇ ਜਿਹੜੇ ਸਾਡੇ ਚੈਨਲ ਤੇ ਆਉਂਦੇ ਆ, ਮੇਰੀ ਵੀਡੀਓ ਦੇਖਦੇ ਆ, ਤੇ ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ, ਬਹੁਤ ਬਹੁਤ ਜ਼ਿਆਦਾ thank you. ਹਾਂਜੀ, ਆਪਣੇ ਤਿੰਨ ਹਜ਼ਾਰ ਸਬਸਕ੍ਰਾਈਬਰ ਆ ਜਿਹੜੇ ਉਹ ਪੂਰੇ ਹੋ ਚੁੱਕੇ ਆ ਤੇ ਇਹ ਤੁਹਾਡੀ ਸਾਰਿਆਂ ਦੀ ਬਦੌਲਤ ਆ ਕਿ ਮੈਂ ਇੱਥੇ ਤੱਕ ਪਹੁੰਚੀ ਹਾਂ। Thank you so ਮੱਚ, ਤੇ ਅੱਗੇ ਵੀ ਤੁਸੀਂ ਮੇਰਾ ਇੱਦਾਂ ਹੀ ਸਾਥ ਦਿਓ। ਤੇ ਸਾਰਿਆਂ ਦਾ ਜੀ ਬਹੁਤ ਬਹੁਤ ਜ਼ਿਆਦਾ thank you ਮੇਰੀ ਵੀਡੀਓ ਦੇਖਣ ਦੇ ਲਈ। ਤੇ ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।